ਵੀ ਜਾਮਣ ਤੋਂ ਵਾਪਸ ਆ ਗਏ, ਨਾ ਤੈਨੂੰ ਨਾ ਆਪ ਖਾਧੀਆਂ ਤੇ ਨਾ ਮੈਨੂੰ ਖਾਣ ਦਿੱਤੀਆਂ ਹੈਗੀਆਂ। ਅਸੀਂ ਤਾਂ ਇੱਧਰ ਫੌਜੀ ਹੋਰ ਬੱਟਾਂ ਲਿਪਣ ਲੱਗ ਰਹੇ ਨੇ, ਜੀਰੀ ਲਾਣਗੇ। ਕਿਉਂ ਜੀ? ਦੇਖੋ ਯਾਰ ਮੌਸਮ ਕਿੰਨਾ ਘੈਂਟ ਹੋ ਰਿਹਾ, ਸਵੇਰੇ ਸਵੇਰੇ ਕਣੀਆਂ ਪੈਣ ਲੱਗ ਰਹੀਆਂ ਨੇ। ਲੈ ਵੀ ਇੱਧਰ ਸਵੇਰੇ ਅਸੀਂ ਨੇ ਪ੍ਰੋਗਰਾਮ ਕਰਿਆ ਸੀ ਪਕੌੜਿਆਂ ਦਾ, ਤੇ ਹੁਣ ਪਕੌੜੇ ਦੁਪਹਿਰੇ ਦੁਪਹਿਰੇ ਤਿਆਰ ਹੋਣ ਲੱਗ ਰਹੇ ਨੇ। ਆਲੂ ਤੰਨੂ ਜਾਊਗੀ ਪਿੰਡ ਅੱਜ, ਤੰਨੂ ਦਾ ਡੈਡੀ ਆ ਗਿਆ ਤੇ ਚੌਕਲੇਟਾਂ, ਕੋਕ, ਟੌਫੀਆਂ ਲੈ ਕੇ ਆਇਆ। ਚੰਗਾ ਤੈਨੂੰ ਬਾਏ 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 ਤੰਨੂ, ਇੱਧਰ ਬਾਏ ਬਾਏ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਇੱਕ ਨਵੇਂ ਦਿਨ ਦੇ ਇੱਕ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਸਵੇਰ ਦੇ ਵੱਜ ਗਏ ਨੇ ਸੱਤ ਤੇ ਸਵੇਰ ਦੇ ਸਾਢੇ ਚਾਰ ਵਜੇ ਦਾ ਪੈਣ ਲੱਗ ਰਿਹਾ ਸਾਡੇ ਮੀਂਹ, ਤੇ ਹੁਣ ਵੀ ਕਣੀਆਂ ਆ ਰਹੀਆਂ, ਤੁਹਾਨੂੰ ਦਿਖਦਾ ਹੋਣਾ ਹਨਾ। ਤੇ ਮੱਕੀ ਮੁੱਕੀ ਵੱਢ ਕੇ ਆਪਾਂ ਨੇ ਮਸ਼ੀਨ ਦੇ ਸਾਹਮਣੇ ਡੇਗਤੀ ਹੈ, ਇਹਨੂੰ ਕੁੱਟ ਦਾਂਗੇ ਹੁਣ, ਕਿਉਂਕਿ ਮੀਂਹ ਦਾ ਪਤਾ ਨਹੀਂ ਕਦੋਂ ਤੇ ਕਦੋਂ ਵੱਜ ਜੇ ਹਨਾ। ਤੇ ਮੌਸਮ ਜਮਾਂ ਠੰਡਾ ਹੋ ਰਿਹਾ, ਤੇ ਆਜੋ ਠੰਡੇ ਠੰਡੇ ਮੌਸਮ 'ਚ ਕਰਦੇ ਹਾਂ ਆਪਾਂ ਬਲੌਗ ਦੀ ਸਟਾਰਟਿੰਗ। ਬਾਹਰ ਠੰਡਾ ਮੌਸਮ ਹੋ ਰਿਹਾ, ਸਾਡੇ ਲਈ ਤੰਨੂ ਆ ਬੈਠੀ ਹੈ ਅੰਦਰ। ਦੇਖ ਸੀ ਆ ਉਹਦਾ ਕਹਿੰਦਾ ਸਿੱਖਾਂ ਖੰਡਿਆਤੀਆਂ ਸਾਰੀਆਂ ਇਹਨੇ। ਆ ਕੀ ਕਰਨ ਲੱਗ ਰਹੀ ਤੈਨੂੰ? ਹੈਂ, ਆ ਕੀ ਕਰਨ ਲੱਗ ਰਹੀ ਹੈ? ਇੱਧਰ ਦੇਖ, ਇੱਧਰ ਦੇਖੋ, ਮੈਂ ਡਾਕਟਰ ਨੂੰ ਬੁਲਾ ਕੇ ਲੈ ਕੇ ਆਉਣਾ। ਨੀ ਇਕੱਠੀਆਂ ਕਰ, ਮੈਂ ਟੀਕਾ ਲੈ ਕੇ ਆਉਣਾ, ਟੀਕਾ ਤੈਨੂੰ ਟੀਕਾ ਲੈ ਕੇ ਆਉਣਾ ਮੈਂ। ਬਹੁਤ ਸ਼ਰਾਰਤੀ ਜਵਾਕ ਹੈ ਸਾਡਾ ਇਹ, ਬਹੁਤ ਬਹੁਤ ਸ਼ਰਾਰਤੀ। ਆਹ ਦੇਖੋ ਸਾਰੀਆਂ ਖੰਡਿਆਤੀਆਂ, ਬਾਹਰ ਨਹੀਂ ਨਿਕਲਦੀ, ਬਾਹਰ ਠੰਡਾ ਮੌਸਮ ਹੈ। ਕਰ ਕਰ ਕਰੀ ਤੈਨੂੰ
ਬੇਟਾ ਪਾਣੀ, ਬੇਟਾ ਪਾਵਨੀ।
ਲੋ ਵੀ ਮੈਂ ਕੁੱਟ ਰਿਹਾ ਸੀ ਮੱਕੀ, ਹੁਣ ਕਣੀਆਂ ਸਵੇਰ ਦੀਆਂ ਪਈਆਂ, ਮੈਨੂੰ ਐ ਸੀ ਵੀ ਹਟ ਗਈਆਂ, ਪਰ ਹਟੀਆਂ ਨਹੀਂ ਹੈਗੀਆਂ, ਹਜੇ ਤੱਕ ਪਈ ਹੀ ਜਾਂਦਾ ਮੀਂਹ। ਤੇ ਮੀਂਹ ਪੈਂਦੇ ਚ ਕੁੱਟਾਂਗੇ ਆਪਾਂ ਹਰਾ। ਦੇਖ ਤੈਨੂੰ ਕਿੰਨੇ ਕਰੇਲੇ, ਬੇਲ ਭਰੀ ਪਈ ਆ ਸਾਰੀ ਸਬਜ਼ੀ ਵਾਸਤੇ। ਕਿਉਂ ਮੀ ਕਿੰਨੇ ਕੁ ਤੋੜ ਲਏ ਦੇਖਾਂ?
ਕੇਲਾ ਸਾਰੇ।
ਇਹ ਤਾਂ ਬੋਟੀ ਭਰੀ ਇਹ ਨਹੀਂ ਹੈਗੀ। ਹੈ ਤੈਨੂੰ ਕਰੇਲੇ ਤੋੜਨ ਆਈ ਆ ਤੂੰ? ਹੈਂ ਦੱਸ, ਕਰੇਲੇ ਤੋੜਨ ਆਈ ਆ? ਕਣੀਆਂ 'ਚ ਸਬਜ਼ੀ ਤੋੜਨ ਲੱਗ ਰਿਹਾ।
ਸੱਜੀ ਤੋਂ ਕੁੱਤਾ ਹੈ।
ਲੈ ਵੀ ਹੁਣ ਮੈਂ ਤੇ ਤੈਨੂੰ ਚੱਲਿਆ ਜਾਮਣਾ ਖਾਣ, ਉਧਰ ਫੌਜੀ ਗਾਲੀ ਜਾਮਣ ਤੇ। ਕਿਆ ਤੈਨੂੰ ਕਣੀਆਂ 'ਚ ਤੁਰੇ ਜਾਂਦੇ ਆ ਨੰਗੇ ਪੈਰੀਂ। ਆ ਦੇਖੋ ਬਾਣ ਵਿੱਚ ਦੀ ਮੀਂਹ ਪੈਣ ਲੱਗ ਰਿਹਾ, ਤੇ ਖਾ ਕੇ ਆਉਂਦੇ ਆਪਾਂ ਜਾਮਣਾ। ਪਤਾ ਨਹੀਂ ਤੈਨੂੰ ਖਾਊਗੀ, ਪਤਾ ਨੀ ਨਾ ਵੀ ਆਪਾਂ ਤਾਂ ਖਾ ਕੇ ਆਵਾਂਗੇ। ਕਿਆ ਤੈਨੂੰ? ਚਲੋ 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 ਚਲੋ। ਇੱਧਰ ਫੌਜੀ ਹੋਰ ਬੱਟਾਂ ਲਿਪਣ ਲੱਗ ਰਹੇ ਨੇ, ਜੀਰੀ ਲਾਣਗੇ। ਕਿਉਂ ਜੀ?
ਨਹੀਂ ਆ। ਵੇਖੋ ਇਹ ਦੇਖੋ
ਉਹ ਜਾਮਣ ਤੇ ਚੱਲਦੇ ਆਪਾਂ।
ਮੰਮਾ,
ਮੀਂਹ ਪੈਂਦੇ ਚ ਵੱਟਾਂ ਲਿਪਣ ਲੱਗ ਰਹੇ ਨੇ।
ਮੰਮੀ।
ਜਾਮਣ ਦੇ ਪਹੁੰਚ ਗਿਆ। ਹੋ ਦੇਖੋ, ਸਾਰੀ ਡੱਕੀ ਪਈ ਹੈ ਜਾਮਣ ਨਾਲ ਇਹ ਕਾਲੀਆਂ ਕਾਲੀਆਂ। ਹੋ ਦੇਖੋ, ਤੋੜੀਏ ਤੈਨੂੰ?
ਅੱਛੀ
ਹੱਥ ਪਾ ਕੇ ਰੱਖ, ਹੱਥ ਪਾ ਕੇ ਰੱਖ, ਹੱਥ ਪਾ ਕੇ ਰੱਖੋ, ਹੱਥ ਪਾ ਕੇ ਰੱਖੋ, ਹੱਥ ਪਾ ਕੇ ਰੱਖ।
ਥੋੜੀ ਹੈ।
ਤੋੜੂੰਗਾ, ਤੋੜੂੰਗਾ। ਏ, ਚੱਕ ਬਈ, ਆਹ ਦੇਖ ਤੈਨੂੰ, ਆਹ ਦੇਖ ਜਾਮਣ ਆ ਰਹੀ। ਲੈ ਫੜ, ਫੜ ਲੈ, ਮੰਮੀ ਨੂੰ ਫੜਾ ਦੀ। ਆਹ ਫੜ ਮੇਰੇ ਹੱਥ 'ਚ, ਆਹ ਫੜ ਲੈ, ਮੰਮੀ ਨੂੰ ਫੜਾਵਾਂਗੇ ਆਪਾਂ।
ਅਰੇ ਮੰਮੀ,
ਚੱਲ ਆ, ਲੈ ਵੀ ਜਾਮਣ ਤੋਂ ਵਾਪਸ ਆ ਗਏ। ਨਾ ਤੈਨੂੰ ਨਾ ਆਪ ਖਾਧੀਆਂ ਤੇ ਨਾ ਮੈਨੂੰ ਖਾਣ ਦਿੱਤੀਆਂ ਹੈਗੀਆਂ। ਅਸੀਂ ਤਾਂ ਵਾਪਸ ਹੀ ਭੱਜ ਆਏ ਐਵੇਂ। ਇੱਕ ਦੋ ਤੋੜੀਆਂ ਤੇ ਇਹਨੇ ਚੱਕ ਕੇ ਥੱਲੇ ਡੇਗਤੀਆਂ ਹੈ। ਤੈਨੂੰ ਥੱਲੇ ਡੇਗਤੀਆਂ ਹੈ ਬਈ। ਇਹ ਖਾ ਕੇ ਰਾਜ ਪਾਣੀ ਤਾਂ ਹੈਗਾ, ਖਾ ਕੇ ਰਾਜੀ ਨਹੀਂ ਹੈਗੀ ਇਹ ਜਾਮਣਾ।
ਆ ਪਾਣੀ ਹੈ। ਠੰਡਾ ਪਾਣੀ ਪਾਈ।
ਪਾਣੀ ਪਾਣੀ। ਮੀਂਹ ਆ ਗਿਆ ਤੈਨੂੰ। ਹਾਂ ਦੇਖੋ, ਨੰਗੇ ਪੈਰੀ ਆਇਆ ਤੀ ਇਹਦੇ ਖਾਤਰ ਮੈਂ, ਪਰ ਇਹਨੇ ਜਾਮਣ ਹੀ ਨਹੀਂ ਖਾਈਆਂ। ਆ ਜਾ ਬਾਹਰ, ਆ ਜਾ ਬਾਹਰ, ਚੱਲ। ਅੱਜ ਬਈ ਮੀਂਹ ਪੈ ਰਿਹਾ, ਸਵੇਰ ਦਾ ਠੰਡ ਹੋ ਗਈ ਤੇ ਅੱਜ ਸਾਡੀ ਸਲਾਹ ਹੈਗੀ ਆ ਪਕੌੜੇ ਬਣਾਉਣ ਦੀ ਤੇ ਅਸੀਂ ਚੱਲਦੇ ਆ ਦੁਕਾਨ ਤੇ, ਨਾਲੇ ਤੁਹਾਨੂੰ ਚੀਜ਼ ਦਵਾ ਕੇ ਲਿਆਵਾਂਗੇ, ਨਾਲੇ ਅ, ਪਕੌੜਿਆਂ ਵਾਸਤੇ ਕੋਈ ਸਮਾਨ ਲੈ ਕੇ ਆਵਾਂਗੇ ਕਿ ਨਹੀਂ ਤੈਨੂੰ ਹੈਂ? ਤੂੰ ਕੀ ਲੈ ਕੇ ਆਵੇਂਗਾ? ਚੁਸਕੀਆਂ। ਚਲੋ, ਮੋਟਰਸਾਈਕਲ ਵੀ ਇੱਧਰ ਭਿੱਜ ਰਿਹਾ ਸਾਡਾ, ਗਿੱਲਾ ਗਿੱਲਾ ਹੋ ਰਿਹਾ। ਆਇਆ ਤੈਨੂੰ, ਭੱਜਿਆ ਮੂਹਰੇ ਬਹਿ ਜਾ ਇੱਥੇ, ਇੱਧਰ ਆ ਜਾ। ਚੜ ਜਾ, ਚੜ ਜਾ, ਚੱਲ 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 ਚੱਲ।
ਮੰਮਾ ਇਹ ਚਲੋ ਚਲੋ। ਮੰਮਾ ਬਹੁਤ ਲਾ ਰਹੀ ਹੈ।
ਏ, ਚੱਕ ਲੈ ਵੀ ਅੱਜ ਤੈਨੂੰ ਦੀ ਸੀਟ ਆਪਾਂ ਨੇ ਚੇਂਜ ਕਰਤੀ, ਮੂਹਰੇ ਬਿਠਾ ਲਈ ਕਿ ਨਹੀਂ ਤੈਨੂੰ?
ਮੋੜ ਮੈਂ
ਕਣੀਆਂ ਪੈਣ ਲੱਗ ਰਹੀਆਂ ਨੇ। ਦੇਖੋ ਯਾਰ, ਮੌਸਮ ਕਿੰਨਾ ਘੈਂਟ ਹੋ ਰਿਹਾ, ਸਵੇਰੇ ਸਵੇਰੇ ਕਣੀਆਂ ਪੈਣ ਲੱਗ ਰਹੀਆਂ ਨੇ, ਸੜਕ ਸਾਰੀ ਗਿੱਲੀ ਹੋ ਰਹੀ ਹੈ ਦੇਖੋ। ਤੇ ਅਸੀਂ ਹੌਲੀ ਹੌਲੀ ਚੱਲਦੇ ਹਾਂ ਦੁਕਾਨ ਤੇ ਤੇ ਲੈ ਕੇ ਆਉਂਦੇ ਹਾਂ ਸਮਾਨ, ਫਿਰ ਬਣਾਉਂਦੇ ਆਪਾਂ ਪਕੌੜੇ। ਤੁਹਾਨੂੰ ਵੀ ਦਿਖਾਵਾਂਗੇ ਆਪਾਂ ਕਿਵੇਂ ਬਣਦੇ ਨੇ ਪਕੌੜੇ ਠੰਡ 'ਚ। ਕਿਆ ਤੈਨੂੰ ਲੈ ਵੀ ਸਮਾਨ ਆਪਾਂ ਨੇ ਲੈ ਲਿਆ ਪਕੌੜਿਆਂ ਵਾਲਾ ਤੇ ਤੈਨੂੰ ਵਾਸਤੇ ਚੀਜ਼ ਵੀ ਲੈ ਲਈ। ਤੈਨੂੰ ਬਹਿ ਜਾ, ਕਣੀਆਂ ਆ ਗਈਆਂ ਛੇਤੀ। ਤੇ ਇਹਨੂੰ ਬੈਗ 'ਚ ਪਾਉਂਦੇ ਹਾਂ ਆਪਾਂ ਇੱਧਰ।
A few moments later.
ਤੈਨੂੰ ਜਾਊਗੀ ਪਿੰਡ ਅੱਜ। ਤੈਨੂੰ ਦਾ ਡੈਡੀ ਆ ਗਿਆ ਤੇ ਚੌਕਲੇਟਾਂ, ਕੋਕ, ਟੌਫੀਆਂ ਲੈ ਕੇ ਆਇਆ। ਹਾਂ ਤੈਨੂੰ ਕੌਣ ਲੈ ਕੇ ਆਇਆ?
ਟੋਪੀ ਨਹੀਂ ਹੈ ਟੋਪੀ।
ਕੌਣ ਲੈ ਕੇ ਆਇਆ ਟੌਫੀਆਂ? ਹੈ ਤੈਨੂੰ ਟੌਫੀਆਂ ਕੌਣ ਲੈ ਕੇ ਆਇਆ? ਮੈਂ ਖਾਣਾ ਬਸ ਇੱਕ ਲੂੰਗਾ, ਇੱਕ ਇੱਕ ਇੱਕ। ਲੈ ਵੀ ਇੱਧਰ ਸਵੇਰੇ ਅਸੀਂ ਨੇ ਪ੍ਰੋਗਰਾਮ ਕਰਿਆ ਸੀ ਪਕੌੜਿਆਂ ਦਾ ਤੇ ਹੁਣ ਪਕੌੜੇ ਦੁਪਹਿਰੇ ਦੁਪਹਿਰੇ ਤਿਆਰ ਹੋਣ ਲੱਗ ਰਹੇ ਨੇ ਆਲੂ ਵਾਲੇ।
ਜੀਜਾ ਸਾਹਿਬ ਆ ਰਹੇ ਨੇ।
ਹਜੇ ਤੇਲ ਕੜਿਆ ਨਹੀਂ ਹੈਗਾ ਤੇ ਜਦੋਂ ਤਿਆਰ ਹੋ ਗਏ ਤੁਹਾਨੂੰ ਦਿਖਾਵਾਂਗੇ ਤੇ ਬ੍ਰੈਡ ਵੀ ਬਣਾਵਾਂਗੇ ਤੇ ਪਕੌੜੇ ਵੀ। ਕਿ ਨਹੀਂ ਮੰਮੀ? ਹੈਂ ਹੈਂ?
ਬਣਾਵਾਂਗੇ ਹੋਰ। ਹੂੰ।
ਲੈ ਵੀ ਬਣ ਗਏ ਪਕੌੜੇ, ਦੋ ਵਾਰੀ ਚ ਬਣੇ ਨੇ।
ਹੂੰ।
ਪਹਿਲਾਂ ਕੱਟ ਕੇ ਥੋੜ੍ਹੇ ਜਿਹੇ ਉਹ ਕਰਕੇ ਰੱਖ ਲਏ, ਤਲ ਕੇ ਦੁਬਾਰੇ ਫੇਰ ਉਹ ਕਰੇ ਨੇ।
ਬ੍ਰੈਡ ਕੱਢਾਂਗੇ ਹੁਣ।
ਹਜੇ ਬ੍ਰੈਡ ਬਣਨਗੇ। ਟੇਸਟ ਕਰ ਲਏ ਮਾਂ ਨੂਣ ਮਿਰਚ?
ਤੇਰੇ ਪਾਪਾ ਤੇਰੇ ਪਾਪਾ ਕਰੂਗਾ।
ਅੱਛਾ, ਬਾਕੀ ਹਜੇ ਬਣਨ ਲੱਗ ਰਹੇ ਨੇ। ਮੈਂ ਕਰਕੇ ਦੇਖ ਲਾ, ਮਿੱਠੇ ਮਿੱਠੇ ਜਿਹੇ ਪਏ ਨੇ। ਇਹ ਵੀ ਇੱਧਰ ਆਪਾਂ ਵੀ ਪਾ ਲਿਆ ਆਪਦੇ ਵਾਸਤੇ ਥੋੜ੍ਹੇ ਜਿਹੇ, ਨਾਲ ਸੌਸ। ਗਰਮ ਪਏ ਨੇ ਇਹ। ਤੇ ਸੋਚਿਆ ਟੇਸਟ ਕਰ ਲਈਏ ਆਪਾਂ, ਉਸ ਤੋਂ ਬਾਅਦ ਬ੍ਰੈਡ ਟੇਸਟ ਕਰਾਂਗੇ। ਘੈਂਟ ਨੇ। ਲੈ ਵੀ ਹੁਣ ਬਣ ਗਏ ਬ੍ਰੈਡ, ਬਿਨਾਂ ਸਬਜ਼ੀ ਵਾਲੇ ਨੇ ਇਹ। ਦੇਖਦੇ ਹਾਂ ਟੇਸਟ ਕਰਕੇ। ਹੈ ਤੁਹਾਨੂੰ ਹੂੰ
ਨਹੀਂ ਨਹੀਂ, ਮੈਂ ਖਾਣੀ ਨਹੀਂ।
ਸਮਝ ਨਹੀਂ
ਖਾਣੀ ਨਹੀਂ। ਵਾਹ।
ਘੈਂਟ ਬਣੇ ਨੇ। ਲੈ ਖਾ ਲੈ ਤੂੰ।
ਨਹੀਂ ਨਹੀਂ।
ਚੰਗਾ ਤੈਨੂੰ ਬਾਏ ਬਾਏ ਬਾਏ।
ਤੰਨੂ।
ਤੈਨੂੰ ਇੱਧਰ ਬਾਏ ਬਾਏ।
ਕਾਕੀ ਲਾ ਲੈ ਕਾਕੀ। ਚੰਗਾ ਬਈ, ਚੰਗਾ ਬਈ।
ਤੈਨੂੰ bye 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 bye.
A few moments later.
ਲੈ ਬਈ ਅੱਜ ਘੱਟੋ ਘੱਟ ਪੰਜ ਛੇ ਵਾਰ ਮੈਂ ਸੇਬੀ ਹੋਰ ਨਾਲ ਆਇਆ, ਅੱਜ ਕੰਮ ਛਡਾ ਕੇ ਲਿਆਏ ਨੇ ਮੇਰਾ ਵਿੱਚੋਂ ਇਹ। ਅੱਜ ਮਣੀ ਮੋਬਾਈਲ ਦੇ ਪਹੁੰਚ ਗਏ। ਚੱਲ ਓਏ ਵਾਲਾਂ ਦੇ ਹੱਥ, ਚੱਲ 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 ਮਣੀ।
ਰੋਜ਼ ਹੀ ਪਹੁੰਚ ਗਿਆ। ਮੈਂ ਤਾਂ ਕੱਲ ਗਿਆ ਸੀ, ਮੈਂ ਕੱਲ ਗਿਆ ਸੀ।
ਸੰਗਣ ਲੱਗ ਰਹੀ ਨੇ ਅੰਦਰ ਕੁਛ ਐ ਨਾ ਕਹਦੇ ਕੱਲ ਵਾਸਤੇ ਹੈ ਓਏ।
ਮੈਂ ਕੱਲ ਗਿਆ ਸੀ, ਅੱਜ ਤੂੰ ਜਾਏਗਾ ਨਾ, ਅੱਜ ਤੂੰ ਜਾਏਗਾ।
ਚਲੋ ਯਾਰ।
ਮੈਂ ਕੱਲ ਕੱਲ ਗਿਆ ਸੀ, ਤੂੰ ਜਾਏਗਾ ਬਾਈ।
ਹੈਂ
ਨਹੀਂ ਯਾਰ, ਬਾਗ ਜਾ ਯਾਰ।
ਆ ਜਾਓ ਫਿਰ ਚੱਲਦੇ ਆ। ਆ ਜਾਓ ਆ ਜਾਓ ਆ ਜਾਓ ਆ ਜਾਓ। ਅੰਦਰ ਆ ਗਈ ਦੁਕਾਨ 'ਚ ਮਣੀ, ਜਿੰਨੇ ਵਾਰ ਵੀ ਯਾਰ ਕੋਲਡ ਡਰਿੰਕ ਪੀ ਕੇ ਗਏ ਹਨਾ ਮਣੀ। ਅੱਜ ਫੇਰ ਮੌਕਾ ਮਿਲ ਗਿਆ ਇਹਨੂੰ।
ਪਾ ਮੇਰੀ ਗੱਲ ਸੁਣਾ।
ਕਹਾਂ ਸੇ ਵੀ
ਸੇ ਵੀ ਨਹੀਂ ਜੋ ਬਸ ਇਹਦੇ ਕੋਲ ਆਇਆ ਮੈਂ ਚਲੇ ਆਉਂਦੇ।
ਆਈ ਆ ਫਿਰ ਆਪਾਂ ਤਾਂ ਬੈਠੇ ਆ ਹੁਣ ਆਈ ਵਾਰ ਕੋਲਡ ਡਰਿੰਕ ਪੀ ਕੇ ਜਾਂਦੇ ਹਾਂ ਅਸੀਂ ਫ੍ਰੀ 'ਚ ਹੀ ਹੈ ਨਾ ਹੁਣ।
ਉਹਨਾਂ ਨੂੰ ਪੁੱਛ ਲਾ ਕਿੰਨੇ ਕੱਟੋਗੇ ਹੁਣ ਮੈਂ ਦੇਖ ਤਾਂ ਲਈਏ, ਫੋਨ ਤੋਂ ਹੁਣ ਦੇਖਿਆ।
ਬੋਲੂਗਾ ਅਗਲਾ ਦੱਸਣਾ ਇਹ ਗਲਤ ਬੰਦਾ ਲੱਗੇ।
ਦੇਖੋ ਤੁਸੀਂ ਕਸਟਮਰ ਦੇਖੋ ਯਾਰ ਇੱਧਰ ਮਣੀ ਦੇ।
ਇਹਨੇ ਕਹਿੰਦਾ ਮੇਰੀ ਮੇਰੀ ਕਸਟਮਰ।
ਬੋਲੋ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕੁਝ ਨਹੀਂ ਕਹਿਣਾ, ਮੈਨੂੰ ਸਾਨੂੰ ਫੋਨ ਦੇ ਦਿਓ ਬਸ ਸਸਤਾ ਜਿਹਾ।
ਲਾ ਵੀ ਮੇਰਾ
ਫਰੀਜ ਚੱਕ ਮਣੀ ਪੀਂਦਾ ਨਹੀਂ, ਚੱਕ
ਮਾਰੇ ਟੱਕਰਾਂ ਮਾਰਨਾ।
ਉਹਦਾ ਕੋਈ
ਸੇ ਵੀ ਸਪੈਸ਼ਲ ਹੈ।
ਦੇਖਿਓ ਮੂੰਹ ਜਿਹਾ ਖੱਟਾ ਕਰੀ ਕਿੰਨੇ ਕੁ ਪਾਣੇ ਫੋਨ ਕਰਾ ਲਾ
ਪੀ ਲੈ
ਲਸਣ ਨੂੰ ਕਿ ਚੀਆਸ ਮਣੀ ਨੂੰ ਨਹੀਂ ਦਿੰਦੇ ਹੈਗੇ ਯਾਰ, ਨਾ ਮਣੀ ਮੁੱਛਾਂ ਲਪੇਟ ਲਾਂਦਾ ਕਮਣੀ।
ਤੂੰ ਮੇਰੀ ਗੱਲ ਸੁਣ।
ਤੇ ਪਿਛਲਾ ਗੱਲ
ਤਾਲੇ ਆ ਜਾਂਦੇ ਨੇ ਮੇਰੇ।
ਅੱਛਾ, ਉਧਰ ਹੀ ਸਰਵ ਕਰਨ ਲੱਗ ਰਹੇ ਆ, ਹੌਲੀ ਹੌਲੀ ਪਹੁੰਚ ਰਹੇ।
ਕੰਮ
ਤੂੰ ਮੈਨੂੰ ਦੱਸਾਂ ਗੱਲ,
ਪਹਿਲਾਂ ਸੇਬੀ ਲਵੇ, ਸੇਬੀ ਨੂੰ ਤਾਂ ਬਚਾਇਆ ਵੀ ਸੇਬੀ ਲਵੇ, ਸੇਬੀ ਫੋਨ ਲੈ ਕੇ ਜਾਊਗਾ, ਹਨਾ ਮਣੀ?
ਤੈਨੂੰ ਮੈਂ ਗੱਲ ਦੱਸਾਂ।
ਹਾਂ।
ਹਾਂ,
ਚੱਕ ਲੈ, ਤੈਨੂੰ ਗੱਲ ਦੱਸਾਂ।
ਐਕਸ ਹੁਣ ਦੋ ਸੌ ਛਪੰਜਾ ਜੀ ਬੀ ਦਵਾਂ।
ਮਣੀ ਤੈਨੂੰ ਨਹੀਂ ਦਿੰਦੇ ਹੈਗੇ।
ਨਾ ਨਾ
ਕੁਰਕੁਰੇ ਖਾ ਲਈ, ਲੇਜ਼ ਕਾ ਲੇਜ਼ ਲੇਜ਼ ਗਿਫਟ ਦੇ ਦਿਆ ਮਣੀ
ਆ ਕੀ ਹੋ ਗਿਆ ਓਏ? ਝੋੜੋ ਕਿੱਧਰ
ਫਿਰ ਮੈਂ ਲੇਟ ਕਰ ਦੂੰ ਗੱਲਾਂ।
ਨੂੰ।
ਕੀ ਚੱਕਰ ਹੈ?
ਨਾ ਤੈਨੂੰ ਆ ਘੁੱਟ ਭਰ ਲੈ ਪਹਿਲਾਂ, ਚੱਲ।
ਮਾਰਦਾ ਫੋਨ ਕਰ।
ਨਾ ਆ ਗਿਆ, ਆ ਗਿਆ, ਆ ਗਿਆ।
ਤੂੰ ਮੇਰੀ ਗੱਲ ਸੁਣ, ਤੈਨੂੰ ਮੈਂ ਇੱਕ ਗੱਲ ਦੱਸਾਂ।
ਚਾਹ ਦੋ ਹੱਥਾਂ ਨਾਲ ਫੜਿਆ ਓਏ।
ਸਮਾਨ ਦੇਣਾ
ਇੱਧਰ ਬਾਈ ਕਹਿੰਦੇ ਮਣੀ ਨੇ ਸੇਲ ਲਾ ਰੱਖੀ ਆ ਫੋਨ ਐਕਸਾਂ ਦੀ।
ਮੂੰਹ ਮੇਰਾ ਦਿਖਾ ਦੇ ਤੈਨੂੰ ਸੇਲ ਲੱਗ ਗਈ ਹੈ।
ਹਾਏ ਤਾਂ ਇਹ ਵੀਡੀਓ ਬਣਾਉਣ ਵਾਸਤੇ ਲਿਆਂਦਾ ਹੁੰਦਾ ਮਣੀ ਕੱਲਾ।
ਲੈ ਬਈ, ਬਣਾ ਲੱਗ ਗਿਆ।
ਸੇਲ ਲਾ ਰੱਖੀ ਹੈ। ਹਾਂ, ਦੱਸ।
ਇੱਕ ਨਾਲ ਚਾਰ ਫਰੀ।
ਲੈ ਵੀ ਮਿੱਤਰੋ, ਆਪਾਂ ਨੇ ਲਾਤੀ ਹੁਣ ਆਈਫੋਨ ਐਕਸਾਂ ਦੀ ਸੇਲ। ਐ ਲਾ ਲੈ ਵੀ ਬੇਰਾਂ ਵੱਟੀ ਦੇ ਰਿਆ, ਜਮਾ ਸਸਤੇ ਦੇ ਰਿਆ। ਆ ਚੱਕੋ ਐਕਸ, ਦਸ ਹਜ਼ਾਰ ਰੁਪਏ ਦਾ ਕੁੱਲ ਵੀਰੇ। ਜਮਾ ਸਿਰਾ ਗੱਲਬਾਤ ਹੈ ਫੋਨ ਦੀ, ਓਕੇ ਰਿਪੋਰਟ ਹੈ ਫੋਨ ਜਮਾ ਵੀਰੇ। ਬੈਟਰੀ ਹੈਗੀ ਇਹਦੀ, ਕਿੰਨੀ ਬੈਟਰੀ ਹੈ? ਤਿਹੱਤਰ ਵੀਰੇ।
ਓਕੇ।
ਜਮਾ ਸਿਰਾ ਫੋਨ ਨੇ, ਫੁੱਲ ਸਹੀ ਰੇਟਾਂ 'ਚ ਮਿਲਣਗੇ ਤੇ ਬਾਜ਼ਾਰ ਨਾਲੋਂ ਤਾਂ ਬਹੁਤ ਹੀ ਸਸਤੇ ਰੇਟਾਂ 'ਚ ਮਿਲਣਗੇ ਯਾਰ।
ਲੈ ਮਣੀ ਕੋਲ ਕਸਟਮਰ ਹੀ ਕਸਟਮਰ ਆ ਰਹੇ, ਨਿੱਕੇ ਨਿੱਕੇ ਜਵਾਕ ਆ। ਦੇਖੋ ਕਿਹੜਾ ਪਿੰਡ ਆ ਬਾਈ ਓਏ?
ਤੂੰ ਤੈਨੂੰ
ਯਾਏ ਪਿੰਡ ਹੈ। ਹਾਂ ਹਾਂ, ਕੀ ਕਰਨਾ ਹੈ ਉਹ ਹੈ? ਰਿਚਾਰਜ ਕਰਾਣਾ ਉਹ?
ਤੈਨੂੰ ਗਲਤ ਹੈ, ਪ੍ਰਮੋਸ਼ਨ ਨਹੀਂ ਆਉਂਦਾ ਨਾ।
ਦੇ ਦੇ ਪੰਜ ਹਜ਼ਾਰ
ਬੰਗਲਾਦੇਸ਼ ਤੋਂ ਵੀਜ਼ਾ ਲਵਾ ਕੇ ਰਿਚਾਰਜ।
ਅੱਛਾ, ਇੰਨੀ ਦੂਰੋਂ।
ਪੰਜ ਹਜ਼ਾਰ ਕਰ ਦੇ ਦਾਂਗੇ ਇਹਦੇ।
ਮਣੀ ਰਿਚਾਰਜ ਕਰ ਬਾਈ ਇਹਨਾਂ ਦਾ।
ਹਾਂ, ਫੋਨ ਆਪਣਾ ਹੈ ਬਈ।
ਸਿਰਾ ਗੱਲਬਾਤ ਹੈ ਜਮਾ।
ਬਾਈ, ਫੋਨਾਂ ਦੀ ਕਟਿੰਗ ਵੀ ਫੁੱਲ ਸਿਰਾ ਰੇਟ ਕਰਦੇ ਆ ਤੇ ਦਿੰਨੇ ਵੀ ਫੁੱਲ ਸਿਰਾ ਰੇਟ ਚ ਆ। ਕੋਈ ਆਪਣੇ ਨਾਲ ਕੋਈ ਰੇਟ ਨਹੀਂ ਦੇ ਸਕਦਾ ਬਾਈ, ਜਮਾ ਐਂਡ ਲਾਨੇ ਆ। ਕਿਉਂ ਬਾਈ, ਠੀਕ ਲਾਨੇ ਨਾ?
ਸਿਰਾ ਬਾਬੇ ਜਮਾ।
ਓਕੇ ਜੀ, thank you so much. ਲਓ ਬਾਈ।
Kv vlogger ਸਾਹਿਬ ਨਾਲ ਮਿਲੋ ਜੀ ਆਪਣੇ ਨਾਲ।
ਬਸ ਮਿਲ ਗਿਆ, ਮਿਲ ਗਿਆ, ਮਿਲ ਗਿਆ। ਓਕੇ ਓਕੇ, ਡੀਲ ਤਗੜੀ ਦਿੰਦਾ ਇਹ।
ਓ।
ਚੱਕੋ ਵੀ ਸਮਾਤਾ ਫੋਨ ਮਣੀ ਹੋਰ ਨੂੰ, ਇਹਨਾਂ ਨੇ ਬਹੁਤ ਲੇਟ ਕਰਾਤਾ ਮੈਨੂੰ। ਓਕੇ ਬਾਈ, ਗੁੱਡ ਨਾਈਟ, ਚੰਗਾ ਬਾਈ ਬਾਈ, ਟਾਟਾ, ਟਾਈਮ ਨਾਲ ਵਗ ਜਿਓ।